ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਾਂਗੇ LAADLIYA video ਬਾਰੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਹੁਣ ਮੰਨੂ ਆਪਣੇ ਨਾਨਕਿਆਂ ਬਾਰੇ ਇੱਕ ਸੁਪਨਾ ਆਇਆ ਔਰ ਉਸ ਸੁਪਨੇ ਦੇ ਬਾਰੇ ਜਦੋਂ ਜਾ ਕੇ ਮੰਨੂ ਨੇ ਰੋਜੀ ਨੂੰ ਦੱਸਿਆ ਤੇ ਰੋਜੀ ਆਖਿਰ ਕਿਉਂ ਹੋਈ ਇੰਨੀ ਜ਼ਿਆਦਾ ਹੈਰਾਨ, ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਜਿਵੇਂ ਕਿ ਮੰਨੂ ਦੇ ਨਾਨਾ ਜੀ ਨੇ ਹੁਣ ਇਹ ਗੱਲ ਗੁਰਪ੍ਰੀਤ ਨੂੰ ਕਹੀ ਸੀ ਕਿ ਬਈ ਹੁਣ ਇਹ ਨਾਰਮਲ ਜਵਾਕ ਹੋ ਚੁੱਕੀ ਹੈਗੀ, ਨਾ ਹੁਣ ਇਸ ਨੂੰ ਕੋਈ ਸੁਪਨੇ ਆਉਂਦੇ ਹਨ ਤੇ ਨਾ ਹੀ ਕੋਈ ਰੱਬ ਨਾਲ ਗੱਲਾਂ ਕਰਦੀ ਹੈਗੀ। ਲੇਕਿਨ ਅਚਾਨਕ ਜਦੋਂ ਹੁਣ ਮੰਨੂ ਆਪਣੇ ਕਮਰੇ 'ਚ ਸੁੱਤੀ ਹੋਈ ਸੀ ਤੇ ਉਸ ਟਾਈਮ ਜਦੋਂ ਹੁਣ ਬਾਹਰੋਂ ਰੋਜੀ ਨੇ ਐਂਟਰੀ ਲਈ ਤੇ ਰੋਜੀ ਨੇ ਹੁਣ ਨੋਟਿਸ ਕੀਤਾ ਕਿ ਕਿਸੇ ਨਾ ਕਿਸੇ ਨਾਲ ਤੇ ਗੱਲ ਕਰ ਰਹੀ ਸੀ ਹੁਣ ਮੰਨੂ। ਤੇ ਜਦੋਂ ਪੁੱਛਿਆ ਕਿ ਕਿਹਦੇ ਨਾਲ ਗੱਲ ਕਰ ਰਹੀ ਸੀ ਤੇ ਹੁਣ ਮੰਨੂ ਨੇ ਆਪਣੀ ਮੰਮੀ ਰੋਜੀ ਨੂੰ ਕਿਹਾ ਕਿ ਮੈਂ ਰੱਬ ਨਾਲ ਗੱਲਾਂ ਕਰਦੀ ਪਈ ਸੀ। ਤੇ ਰੋਜੀ ਬੜਾ ਹੈਰਾਨ ਹੋਈ ਕਿਉਂਕਿ ਰੋਜੀ ਨੂੰ ਚੇਤੇ ਆਇਆ ਕਿ ਵੀ ਉਸਦੇ ਡੈਡੀ ਜੀ ਨੇ ਕਿਹਾ ਸੀ ਕਿ ਹੁਣ ਮੰਨੂ ਨਾ ਕੋਈ ਰੱਬ ਨਾਲ ਗੱਲਾਂ ਕਰਦੀ ਹੈਗੀ, ਨਾ ਇਸ ਨੂੰ ਕੋਈ ਸੁਪਨੇ ਆਉਂਦੇ ਹਨ, ਤੇ ਫਿਰ ਇਹ ਕਿਵੇਂ ਕਹਿ ਰਹੀ ਹੈ ਕਿ ਉਸਦੀ ਰੱਬ ਨਾਲ ਗੱਲਾਂ ਹੋ ਰਹੀਆਂ ਸੀ। ਔਰ ਉਸ ਟਾਈਮ ਕਿਉਂਕਿ ਹੁਣ ਗੁਰਪ੍ਰੀਤ ਵੀ ਉੱਥੇ ਸੁੱਤਾ ਪਿਆ ਹੋਇਆ ਸੀ, ਇਸ ਕਰਕੇ ਹੁਣ ਮੰਨੂ ਨੂੰ ਜਦ ਬਾਹਰ ਬੁਲਾਇਆ ਉਸਦੀ ਮੰਮੀ ਨੇ ਔਰ ਸਾਫ਼-ਸਾਫ਼ ਪੁੱਛਿਆ ਕਿ ਗੱਲ ਕੀ ਹੈਗੀ ਦੱਸ। ਰੋਜੀ ਨੇ ਕਿਹਾ ਕਿ ਇੱਕ ਗੱਲ ਦੱਸਣ ਤੋਂ ਪਹਿਲੇ ਮੈਂ ਤੇਰੇ ਕੋਲ ਇਹ ਪੁੱਛਣਾ ਚਾਹੁੰਦੀ ਹਾਂ ਕਿ ਉਸ ਦਿਨ ਤੂੰ ਆਪਣੇ ਨਾਨਾ ਜੀ ਨੂੰ ਹੁਣ ਕੰਨ ਵਿੱਚ ਕੀ ਕਿਹਾ ਸੀ। ਤੇ ਮੰਨੂ ਨੇ ਕਿਹਾ ਕਿ ਮੈਨੇ ਨਾਨਾ ਜੀ ਨੂੰ ਇਹ ਕਿਹਾ ਸੀ ਕਿ ਬਈ ਨਾਨੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿੰਦੀ ਹੈਗੀ, ਤੁਸੀਂ ਉਹਨਾਂ ਦਾ ਧਿਆਨ ਰੱਖਣਾ। ਮੰਨੂ ਨੇ ਆਪਣੀ ਮੰਮੀ ਨੂੰ ਕਿਹਾ ਕਿ ਬਈ ਮੈਨੂੰ ਹੁਣ ਨਾਨੀ ਦੀ ਕਾਫੀ ਯਾਦ ਆ ਰਹੀ, ਕਿਉਂਕਿ ਜਿੰਨੇ ਪਿਆਰ ਨਾਲ ਉਹ ਮੇਰੇ ਸਿਰ 'ਤੇ ਹੱਥ ਰੱਖਦੇ ਸੀ ਉਹ ਬਹੁਤ ਹੀ ਚੰਗਾ ਲੱਗਦਾ ਸੀ। ਨਾਲੇ ਮੰਨੂ ਨੇ ਹੁਣ ਇਹ ਵੀ ਕਿਹਾ ਆਪਣੀ ਮੰਮੀ ਨੂੰ ਕਿ ਬਈ ਕੱਲ੍ਹ ਸਾਨੂੰ ਆਪਣੇ ਨਾਨਕੇ ਜਾਣਾ ਪੈਣਾ ਹੈ ਔਰ ਤੁਸੀਂ ਵੀ ਮੇਰੇ ਨਾਲ ਹੀ ਜਾਓਗੇ। ਇਹ ਗੱਲ ਸੁਣ ਕੇ ਰੋਜੀ ਬੜੀ ਹੈਰਾਨ ਹੋਈ। ਉਸਨੇ ਸੋਚਿਆ ਕਿ ਹੁਣ ਕੀ ਕੰਮ ਹੈਗਾ ਨਾਨਕੇ ਜਾਣਾ ਔਰ ਮੈਂ ਕਿਉਂ ਜਾਵਾਂਗੀ ਨਾਨਕੇ। ਰੋਜੀ ਨੇ ਮੰਨੂ ਨੂੰ ਕਿਹਾ ਕਿ ਸੱਚ ਸੱਚ ਦੱਸ, ਤੂੰ ਕਿਸੇ ਨਾ ਕਿਸੇ ਨਾਲ ਗੱਲਾਂ ਕਰ ਰਹੀ ਸੀ, ਜ਼ਰੂਰ ਤੂੰ ਰੱਬ ਨਾਲ ਗੱਲਾਂ ਕਰ ਰਹੀ ਸੀ ਜਾਂ ਤੈਨੂੰ ਕੋਈ ਸੁਪਨਾ ਆਇਆ, ਤੂੰ ਆਖਿਰ ਇਵੇਂ ਕਿਵੇਂ ਕਹਿ ਰਹੀ ਕਿ ਬਈ ਸਾਨੂੰ ਹੁਣ ਕੱਲ੍ਹ ਨਾਨਕੇ ਜਾਣਾ ਪੈਣਾ। ਮੰਨੂ ਨੇ ਆਪਣੀ ਮੰਮੀ ਰੋਜੀ ਨੂੰ ਪੁੱਛਿਆ ਕਿ ਮੰਮੀ ਜੀ, ਤੁਸੀਂ ਆਪਣੀ ਮੰਮੀ ਨਾਲ ਪਿਆਰ ਕਰਦੇ ਹੋ? ਤੇ ਰੋਜੀ ਨੇ ਕਿਹਾ ਕਿ ਪੁੱਤ, ਇਹ ਕਿਹੋ ਜਿਹੀ ਗੱਲ ਤੂੰ ਪੁੱਛ ਲਈ, ਜ਼ਰੂਰ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਆਪਣੀ ਮਾਂ ਨਾਲ। ਰੋਜੀ ਨੇ ਮੰਨੂ ਨੂੰ ਕਿਹਾ ਕਿ ਪੁੱਤ, ਕੀ ਗੱਲ ਹੈਗੀ, ਤੂੰ ਮੈਨੂੰ ਸਾਫ਼-ਸਾਫ਼ ਨਹੀਂ ਦੱਸ ਰਹੀ, ਤੂੰ ਗੋਲ-ਗੋਲ ਘੁਮਾ ਕੇ ਕਹਿ ਰਹੀ ਹੈ। ਮੰਨੂ ਨੇ ਕਿਹਾ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਰੱਬ ਨੇ ਮੈਨੂੰ ਕਿਹਾ ਸੀ ਕਿ ਜੋ ਚੀਜ਼ ਮੈंने ਤੁਹਾਨੂੰ ਦਿੱਤੀ ਹੈਗੀ, ਜੇਕਰ ਮੈਂ ਵਾਪਸ ਖੋਹ ਲਵਾਂ ਤੇ ਬਈ ਤੁਸੀਂ ਦੁਖੀ ਤੇ ਨਹੀਂ ਹੋਗੇ, ਮੈਨੂੰ ਕੋਸੋਗੇ ਤੇ ਨਹੀਂ। ਤੇ ਮੰਨੂ ਨੇ ਆਪਣੀ ਮੰਮੀ ਰੋਜੀ ਨੂੰ ਕਿਹਾ ਕਿ ਕੱਲ੍ਹ ਸਾਨੂੰ ਇਸ ਲਈ ਨਾਨਕੇ ਜਾਣਾ ਪੈਣਾ ਹੈ ਕਿ ਬਈ ਜਿਸ ਰੱਬ ਨੇ ਹੁਣ ਸਾਨੂੰ ਸਾਡੀ ਨਾਨੀ ਦਿੱਤੀ ਸੀ ਉਹ ਰੱਬ ਵਾਪਸ ਤੋਂ ਮੇਰੀ ਨਾਨੀ ਹੁਣ ਖੋਹਣ ਲੱਗੇ ਹਨ। ਹੁਣ ਰੋਜੀ ਮੰਨੂ ਦਾ ਇਸ਼ਾਰਾ ਸਮਝ ਚੁੱਕੀ ਸੀ। ਹੁਣ ਉਹ ਜਾਣਦੀ ਸੀ ਕਿ ਬਈ ਮੇਰੀ ਮਾਂ ਦੀ ਹਾਲਤ ਖਰਾਬ ਹੈਗੀ, ਇਸ ਕਰਕੇ ਮੰਨੂ ਕਹਿ ਰਹੀ ਹੈ ਕਿ ਕੱਲ੍ਹ ਸਾਨੂੰ ਨਾਨਕੇ ਜਾਣਾ ਪੈਣਾ ਹੈ। ਮੰਨੂ ਨੇ ਕਿਹਾ ਕਿ ਮੈਨੂੰ ਰੱਬ ਜੀ ਨੇ ਕਿਹਾ ਹੈਗਾ ਕਿ ਮੇਰੀ ਨਾਨੀ ਤੇ ਤੁਹਾਡੀ ਮੰਮੀ ਹੁਣ ਅੱਜ ਆਖਿਰਲਾ ਦਿਨ ਹੈਗਾ ਉਸਦਾ, ਕੱਲ੍ਹ ਤੋਂ ਉਹ ਇਸ ਦੁਨੀਆ 'ਚ ਨਹੀਂ ਰਹੂਗੀ। ਇਹ ਗੱਲ ਸੁਣ ਕੇ ਰੋਜੀ ਦੀ ਅੱਖਾਂ 'ਚੋਂ ਹੰਝੂਆਂ ਦਾ ਸੈਲਾਬ ਢਹਿਣ ਲੱਗਿਆ। ਔਰ ਰੋਜੀ ਨੇ ਮੰਨੂ ਨੂੰ ਕਿਹਾ ਕਿ ਪੁੱਤ, ਰੋਜ਼ ਤੇਰੇ ਸਿਰ ਦੇ ਉੱਤੇ ਹੱਥ ਰੱਖਦੀ ਸੀ ਤੇਰੀ ਨਾਨੀ, ਹੁਣ ਤੇਰੀ ਨਾਨੀ ਦੀ ਲਾਜ ਰੱਖ ਲੈ ਔਰ ਰੱਬ ਨੂੰ ਅਰਦਾਸ ਕਰ ਲੈ ਕਿ ਕੋਈ ਕਿਵੇਂ ਵੀ ਤੇਰੀ ਨਾਨੀ ਨੂੰ ਬਚਾ ਲਵੇ। ਮੰਨੂ ਨੇ ਰੋਜੀ ਦੀ ਗੱਲ ਨਾ ਮੰਨ ਕੇ ਹੁਣ ਇਹੋ ਜਿਹੀ ਅਰਦਾਸ ਕੀਤੀ ਔਰ ਕਿਹਾ ਰੱਬ ਜੀ ਨੂੰ, ਰੱਬ ਜੀ ਅਸੀਂ ਸਾਰੇ ਤੁਹਾਡੇ ਜੀ ਹੈਗਾ, ਜੇਕਰ ਚਾਹੇ ਤੇ ਰੱਖੋ, ਜੇਕਰ ਚਾਹੇ ਤੇ ਸਾਨੂੰ ਲੈ ਲਓ। ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।